ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਵਾਰੀ ਫਿਰ ਤੋਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਨਵੀਂ ਵੀਡੀਓ ਦੇ ਨਾਲ। ਸੋ ਜੀ ਅੱਜ ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਆਪਣੇ ਆਲ ਓਵਰ ਸੂਟ ਪ੍ਰਿੰਟਡ, ਕਿਉਂਕਿ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਜਿਹੜੀ ਰਹਿੰਦੀ ਹੈ ਵੀ ਤੁਸੀਂ ਸਾਡੇ ਲਈ ਜਿਹੜੇ ਪ੍ਰਿੰਟ ਸੂਟ ਜਾਂ ਸ਼ਾਲ ਵਾਲੇ ਇੱਦਾਂ ਦੇ ਤੁਸੀਂ ਲੈ ਕੇ ਆਇਆ ਕਰੋ। ਸੋ ਉਹਨਾਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਅਸੀਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਜਿਹੇ ਸੂਟ। ਸੋ ਜਿਹੜੀਆਂ ਸਿਸਟਰਸ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੀਆਂ ਨਾ। ਲਓ ਜੀ, ਬਹੁਤ ਹੀ ਸੋਹਣਾ ਜਿਹੜਾ ਇਹ ਫੈਬਰਿਕ ਹੈ, ਬਿਲਕੁਲ ਹੀ ਜੋ ਆਪਣੇ ਕੋਲ ਪਹਿਲਾਂ ਸਿਲਕ ਪਸ਼ਮੀਨਾ ਆਇਆ ਸੀ ਉਸ ਤਰ੍ਹਾਂ ਦੀ ਇਹਦੀ ਫੀਲ ਹੈ। ਫੈਬਰਿਕ ਦੀ ਬਹੁਤ ਹੀ ਸੋਹਣਾ, ਸੌਫਟ ਹੈ ਬਿਲਕੁਲ ਹੀ। ਤੇ ਇਹ ਰਹੇਗੀ ਇਸ ਦੀ ਬੈਕ ਸਾਈਡ। ਬੈਕ ਸਾਈਡ ਤੋਂ ਵੀ ਤੁਸੀਂ ਇਹਨੂੰ ਦੇਖ ਸਕਦੇ ਹੋ, ਬਿਲਕੁਲ ਸੌਫਟ ਹੈ, ਕੋਈ ਚੁੱਭਣ ਵਾਲਾ ਨਹੀਂ ਹੈ। ਪ੍ਰਿੰਟਿੰਗ ਹੈ ਜਿਹੜੀ ਬਹੁਤ ਹੀ ਸੋਹਣੀ ਹੈ। ਮਹਿੰਦੀ ਕਲਰ, ਗ੍ਰੀਨ ਕਲਰ ਦੇ ਵਿੱਚ ਜਿਹੜਾ ਆਪਣਾ ਇਹ ਸੂਟ ਰਹੇਗਾ, ਆਲ ਓਵਰ ਪੰਜ ਮੀਟਰ ਇਹ ਸੂਟ ਰਹੇਗਾ ਤੇ ਇਸ ਦਾ ਨੰਬਰ ਰਹੇਗਾ ਇੱਕ। ਤੇ ਆਪਣਾ ਜਿਹੜਾ ਇਹ ਸੂਟ ਦਾ ਨੰਬਰ ਦੱਸ ਕੇ ਤੁਸੀਂ ਆਪਣੇ ਸੂਟ ਦੀ ਜਿਹੜੀ ਇਹ ਬੁਕਿੰਗ ਆ ਤੁਸੀਂ ਕਰਵਾ ਸਕਦੇ ਹੋ, ਤਾਂ ਜੋ ਜਿਹੜਾ ਜਲਦੀ ਤੋਂ ਜਲਦੀ ਆਰਟੀਕਲਸ ਨੇ ਤੁਹਾਡੇ ਤੱਕ ਪਹੁੰਚ ਸਕਣ। ਸੋ ਜੀ ਨੈਕਸਟ ਆਪਣਾ ਜਿਹੜਾ ਇਹ ਇਸੇ ਹੀ ਫੈਬਰਿਕ ਦੇ ਵਿੱਚ ਸੂਟ ਰਹੇਗਾ, ਇਹ ਰਹੇਗਾ ਇਹ ਵਾਲਾ। ਇਹਦੀ ਵੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਹੈ, ਚੈੱਕ ਕਰ ਸਕਦੇ ਹੋ। ਇਹ ਵੀ ਆਲ ਓਵਰ ਪੰਜ ਮੀਟਰ ਆਪਣਾ ਇਹ ਸੂਟ ਰਹੇਗਾ। ਪ੍ਰਿੰਟਿੰਗ ਦੇਖੋ, ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਬਣਿਆ ਹੋਇਆ। ਸਰਦੀਆਂ ਦੇ ਲਈ ਬਹੁਤ ਹੀ ਸੋਹਣੇ ਸੋਹਣੇ ਜਿਹੇ ਇਹਦੇ ਵਿੱਚ ਜਿਹੜੇ ਪ੍ਰਿੰਟ ਆਏ ਨੇ। ਇਹ ਵਾਲਾ ਇਸ ਦਾ ਨੰਬਰ ਰਹੇਗਾ ਦੋ, ਦੋ ਨੰਬਰ ਆਪਣਾ ਇਹ ਸੂਟ ਰਹੇਗਾ। ਸੂਟ ਦਾ ਨੰਬਰ ਦੱਸ ਕੇ ਜਿਹੜੀ ਤੁਸੀਂ ਆਪਣੀ ਬੁਕਿੰਗ ਆ ਕਰਵਾ ਸਕਦੇ ਹੋ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੁਛ ਪੁੱਛਣਾ ਚਾਹੁੰਦੇ ਹੋ, ਤੁਹਾਨੂੰ ਸਕਰੀਨ 'ਤੇ ਨੰਬਰ ਆ ਜਿਹੜਾ ਸ਼ੋਅ ਹੋ ਰਿਹਾ, ਤੁਸੀਂ ਉਸ 'ਤੇ ਜਾ ਕੇ ਆਪਣੀ ਕੁਐਰੀ ਹੈ ਜਿਹੜੀ ਕਰ ਸਕਦੇ ਹੋ। ਆ ਲਓ ਜੀ, ਇਹ ਰਹੇਗਾ ਆਪਣਾ ਤਿੰਨ ਨੰਬਰ ਸੂਟ। ਬਹੁਤ ਹੀ ਸੋਹਣਾ ਜਿਹਾ ਇਹ ਸੂਟ ਰਹੇਗਾ। ਇਹਦਾ ਵੀ ਫੈਬਰਿਕ ਆ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਫੀਲ ਹੈ। ਕਲਰਸ ਵੀ ਜਿਹੜੇ ਕਲਰ ਕੰਬੀਨੇਸ਼ਨਸ ਨੇ ਬਹੁਤ ਹੀ ਸੋਹਣੇ, ਲਾਰਕ ਡਾਰਕ ਤੇ ਲਾਈਟ ਕਲਰ ਦੇ ਵਿੱਚ ਜਿਹੜੇ ਇਹ ਬਣੇ ਹੋਏ ਨੇ। ਇਸ ਦਾ ਨੰਬਰ ਰਹੇਗਾ ਤਿੰਨ। ਸੋ ਜਿਹੜਾ ਨੰਬਰ ਦੱਸ ਕੇ ਤੁਸੀਂ ਬੁਕਿੰਗ ਕਰਾਉਂਦੇ ਹੋ, ਉਹਦੇ ਲਈ ਸਾਨੂੰ ਵੀ ਸੌਖਾ ਹੋ ਜਾਂਦਾ ਤੇ ਤੁਹਾਡੇ ਲਈ ਵੀ ਸੌਖਾ, ਕਿਉਂਕਿ ਕਈ ਵਾਰ ਆਪਣੇ ਘਰਾਂ ਦੇ ਵਿੱਚ ਲੇਡੀਜ਼ ਨੇ, ਉਹਨਾਂ ਨੂੰ ਜਿਹੜਾ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਉਹਨਾਂ ਦੇ ਲਈ ਈਜ਼ੀਲੀ ਇਹ ਜਿਹੜਾ ਨੰਬਰ ਦੱਸ ਕੇ ਬੁਕਿੰਗ ਕਰਵਾਉਣੀ ਸੌਖੀ ਹੋ ਜਾਂਦੀ ਆ। ਇਹ ਵੀ ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਸੋਹਣੀ ਇਹਦੀ ਪ੍ਰਿੰਟਿੰਗ ਹੋਈ ਹੋਈ ਹੈ। ਇਸ ਦਾ ਨੰਬਰ ਰਹੇਗਾ ਚਾਰ। ਆ ਲਓ ਜੀ, ਇਸ ਦਾ ਨੰਬਰ ਰਹੇਗਾ ਚਾਰ। ਇਹ ਵੀ ਆਲ ਓਵਰ ਦੇ ਵਿੱਚ ਹੀ ਸੂਟ ਰਹੇਗਾ। ਬਹੁਤ ਹੀ ਸੋਹਣੇ ਪ੍ਰਿੰਟ ਨੇ ਸਰਦੀਆਂ ਵਾਲੇ। ਸੋ ਜਿਹੜੀਆਂ ਵੀ ਸਿਸਟਰਸ ਲੈਣਾ ਚਾਹੁੰਦੀਆਂ ਨੇ, ਜਲਦੀ ਤੋਂ ਜਲਦੀ ਆਪਣੇ ਸਕਰੀਨਸ਼ਾਟ ਜਾਂ ਫਿਰ ਸੂਟ ਦਾ ਨੰਬਰ ਦੱਸ ਕੇ ਆਪਣੀ ਜਿਹੜੀ ਸੂਟ ਦੀ ਆ ਬੁਕਿੰਗ ਕਰਾ ਸਕਦੇ ਹੋ। ਇਹ ਵੀ ਬਹੁਤ ਹੀ ਸੋਹਣਾ ਗ੍ਰੀਨ ਕਲਰ ਦੇ ਵਿੱਚ ਸੂਟ ਆ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਨੇ। ਕੋਈ ਵੀ ਪ੍ਰਿੰਟ ਇਹੋ ਜਿਹਾ ਨਹੀਂ ਜਿਹੜਾ ਛੱਡਣ ਵਾਲਾ ਹੋਵੇ। ਸਾਰੇ ਸੂਟ ਬਹੁਤ ਸੋਹਣੇ ਨੇ, ਫੀਲ ਵੀ ਇਹਨਾਂ ਦੀ ਬਹੁਤ ਸੋਹਣੀ ਹੈ। ਕੋਈ ਖੜਮਾ ਕੱਪੜਾ ਨਹੀਂ ਹੈ, ਕੋਈ ਚੁੱਭਣ ਵਾਲਾ ਨਹੀਂ ਹੈ। ਕੋਈ ਫਰੋਕ ਸੂਟ, ਏ ਲਾਈਨ ਜਾਂ ਜਿੱਦਾਂ ਵੀ ਮਰਜ਼ੀ ਇਹਨੂੰ ਜਿਹੜਾ ਤੁਸੀਂ ਸਟਿਚਿੰਗ ਇਹਦੀ ਕਰਵਾ ਸਕਦੇ ਹੋ। ਤੇ ਇਸ ਦਾ ਨੰਬਰ ਰਹੇਗਾ ਪੰਜ।
ਸੋ ਆਪਣੇ ਜਿਹੜੇ ਸੂਟ ਦਾ ਨੰਬਰ ਦੱਸ ਕੇ ਬੁਕਿੰਗ ਕਰਵਾਓ। ਆ ਲਓ ਜੀ, ਇਹ ਰਹੇਗਾ ਮਸਟਰਡ ਸ਼ੇਡ, ਬਹੁਤ ਹੀ ਸੋਹਣਾ ਜਿਹਾ ਸ਼ੇਡ ਹੈ। ਦੇਖੋ, ਇਹਦੀ ਪ੍ਰਿੰਟਿੰਗ ਵੀ ਬਹੁਤ ਹੀ ਸੋਹਣੀ ਹੈ। ਸਾਰੇ ਹੀ ਅਸੀਂ ਅਲੱਗ-ਅਲੱਗ ਜਿਹੜੇ ਇਹ ਪ੍ਰਿੰਟ ਲੈ ਕੇ ਆਏ ਹਾਂ ਤੁਹਾਡੇ ਲਈ, ਅਗਲੀਆਂ ਵੀਡੀਓਜ਼ ਦੇ ਵਿੱਚ ਵੀ ਅਸੀਂ ਲੈ ਕੇ ਆਉਂਦੇ ਰਹਾਂਗੇ। ਸੋ ਜਿਹੜੀਆਂ ਵੀ ਸਿਸਟਰਸ ਬੁਕਿੰਗ ਕਰਵਾਉਣਾ ਚਾਹੁੰਦੀਆਂ ਨੇ, ਉਹ ਨੰਬਰ ਦੱਸ ਕੇ ਸੂਟ ਦੀ ਜਿਹੜੀ ਬੁਕਿੰਗ ਆ ਕਰਵਾ ਸਕਦੀਆਂ ਨੇ। ਇਸ ਦਾ ਨੰਬਰ ਰਹੇਗਾ ਛੇ। ਸੋ ਇਹ ਸੀਗੇ ਆਪਣੇ ਪ੍ਰਿੰਟ ਸੂਟ। ਨੈਕਸਟ ਆਪਾਂ ਜੋ ਤੁਹਾਡੇ ਲਈ ਲੈ ਕੇ ਆਏ ਆ, ਉਹ ਲੈ ਕੇ ਆਏ ਸ਼ਾਲ ਵਾਲੇ ਸੂਟ। ਲਓ ਜੀ, ਇਹ ਰਹੇਗਾ ਆਪਣੇ ਸੂਟ। ਬਹੁਤ ਹੀ ਸੋਹਣੇ ਜਿਹੜੇ ਪਸ਼ਮੀਨਾ ਦੇ ਇਹ ਸੂਟ ਰਹਿਣਗੇ। ਅਲਪਾਈਨ ਜਿਹੜਾ ਫੈਬਰਿਕ ਹੈ ਤੇ ਕੋਈ ਬੁਰ ਨਹੀਂ ਆਉਂਦੀ, ਬਹੁਤ ਹੀ ਸੋਫਟ ਵੀ ਰਹਿੰਦਾ, ਇਹਦੀ ਵੀ ਫੀਲ ਬਹੁਤ ਹੀ ਸੋਹਣੀ ਹੁੰਦੀ ਹੈ। ਸਾਰਾ ਆਰੀ ਵਰਕ ਦੇ ਨਾਲ ਆ ਜਿਹੜਾ ਫਲਾਵਰਸ ਨੂੰ ਹਾਈਲਾਈਟ ਕੀਤਾ ਹੋਇਆ ਇਸ ਦੀ ਸ਼ਰਟ ਨੂੰ। ਆ ਲਓ ਜੀ, ਇਹ ਰਹੇਗੀ ਸ਼ਰਟ ਬਲੈਕ ਕਲਰ ਦੇ ਵਿੱਚ। ਬਹੁਤ ਹੀ ਸੋਹਣਾ ਜਿਹੜਾ ਇਹ ਸੂਟ ਹੈ। ਇਹਦੀ ਦੇਖੋ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੋਈ ਹੈ, ਸਾਰੀ ਪ੍ਰਿੰਟ ਨੂੰ ਆਰੀ ਵਰਕ ਦੇ ਨਾਲ ਆ ਜਿਹੜਾ ਹਾਈਲਾਈਟ ਕੀਤਾ ਗਿਆ ਹੈ। ਇਹ ਆਏਗੀ ਇਸ ਦੀ ਆਰਮਸ ਦੇ ਉੱਤੇ ਤੇ ਇਸ ਦੀ ਬੈਕ ਵੀ ਹੈ ਜਿਹੜੀ ਸੇਮ ਪ੍ਰਿੰਟ ਰਹੇਗੀ। ਲਓ ਜੀ, ਇਹ ਚੈੱਕ। ਇਸ ਦੀ ਤਿੰਨ ਮੀਟਰ ਦੀ ਬਾਟਮ ਤੇ ਢਾਈ ਮੀਟਰ ਦੀ ਜਿਹੜੀ ਸ਼ਰਟ ਰਹੇਗੀ ਤੇ ਇਸ ਦੀ ਜਿਹੜੀ ਲੁੱਕ ਰਹੇਗੀ ਇਹ ਵਾਲੀ ਰਹੇਗੀ ਤੇ ਇਹ ਰਹੇਗਾ ਇਸ ਦਾ ਮਸਲੀਨ ਦਾ ਹੀ ਦੁਪੱਟਾ। ਲਓ ਜੀ, ਬਹੁਤ ਹੀ ਸੋਹਣਾ ਸੌਫਟ ਜਿਹਾ ਮਸਲੀਨ ਦਾ ਦੁਪੱਟਾ ਰਹੇਗਾ। ਇਹਨਾਂ ਨੂੰ ਕੈਰੀ ਕਰਨਾ ਵੀ ਬਿਲਕੁਲ ਹੀ ਸੌਖਾ ਹੁੰਦਾ, ਕਿਉਂਕਿ ਪਿਓਰ ਦੇ ਦੁਪੱਟੇ ਕਈ ਵਾਰ ਇਕੱਠੇ ਹੋ ਜਾਂਦੇ ਨੇ, ਇਹ ਬਿਲਕੁਲ ਹੀ ਉਸੇ ਤਰ੍ਹਾਂ ਹੀ ਇਹਨਾਂ ਦੀ ਫੀਲ ਹੈ ਜਿਹੜੀ ਰਹਿੰਦੀ ਹੈ। ਇਸ ਦਾ ਨੰਬਰ ਰਹੇਗਾ ਸੱਤ। ਸੋ ਆਪਣੇ ਸੂਟ ਦਾ ਜਿਹੜਾ ਨੰਬਰ ਦੱਸ ਕੇ ਤੁਸੀਂ ਆਪਣੀ ਜਿਹੜੇ ਸੂਟ ਦੀ ਬੁਕਿੰਗ ਆ ਕਰਵਾ ਸਕਦੇ ਹੋ ਜੀ। ਬਲੈਕ ਕਲਰ ਸਰਦੀਆਂ ਦੇ ਵਿੱਚ ਹਰੇਕ ਭੈਣ ਦੀ ਚੁਆਇਸ ਹੁੰਦੀ ਹੈ ਬਲੈਕ ਕਲਰ ਲੈਣ ਦੀ। ਤੇ ਨੈਕਸਟ ਕਲਰ ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਵੀ ਆਪਣਾ ਅਲਪਾਈਨ ਤੇ ਹੀ ਰਹੇਗਾ, ਕਿਉਂਕਿ ਆਪਾਂ ਕਾਫੀ ਟਾਈਮ ਤੋਂ ਜਿਹੜਾ ਆਪਾਂ ਸੇਲ ਕਰ ਰਹੇ ਹਾਂ ਅਲਪਾਈਨ ਹੀ ਸਰਦੀਆਂ ਦੇ ਵਿੱਚ ਮੋਸਟਲੀ ਕਰਦੇ ਹਾਂ ਆਪਾਂ ਸੇਲ। ਇਸ ਦੇ ਉੱਤੇ ਕੋਈ ਬੁਰ ਨਹੀਂ ਆਉਂਦੀ। ਜਿਹੜੀਆਂ ਸਿਸਟਰ ਸਾਤੋਂ ਲਗਾਤਾਰ ਲੈ ਰਹੀਆਂ ਉਹਨਾਂ ਨੂੰ ਪਤਾ ਏ ਕਿਸ ਤਰ੍ਹਾਂ ਦਾ ਫੈਬਰਿਕ ਹੁੰਦਾ, ਤੇ ਤੁਸੀਂ ਵੀ ਲੈ ਕੇ ਇੱਕ ਵਾਰੀ ਜ਼ਰੂਰ ਦੇਖੋ। ਬਹੁਤ ਹੀ ਸੋਹਣਾ ਇਹ ਫੈਬਰਿਕ ਹੁੰਦਾ, ਜਿੱਦਾਂ ਮਰਜ਼ੀ ਈਜ਼ੀਲੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ, ਕੋਈ ਚੁੱਭਣ ਵਾਲਾ ਨਹੀਂ ਹੁੰਦਾ, ਕੋਈ ਇਸ 'ਤੇ ਬੁਰ ਨਹੀਂ ਆਉਂਦਾ। ਇਸ ਦੀ ਵੀ ਬਹੁਤ ਸੋਹਣੀ ਪ੍ਰਿੰਟਿੰਗ ਹੈ, ਸਾਰੀ ਪ੍ਰਿੰਟਿੰਗ ਨੂੰ ਹਾਈਲਾਈਟ ਕੀਤਾ ਹੋਇਆ ਨੀਚੇ। ਤੇ ਇਹ ਰਹੇਗੀ ਇਸ ਦੀ ਬਾਟਮ ਤੇ ਇਹ ਰਹੇਗਾ ਇਸ ਦਾ ਮਸਲੀਨ ਦਾ ਹੀ ਦੁਪੱਟਾ। ਦੁਪੱਟੇ ਸਭ ਦੇ ਹੀ ਬਹੁਤ ਹੀ ਸੋਹਣੇ ਰਹਿਣਗੇ।
ਕਿਉਂਕਿ ਇਸ ਵਾਰੀ ਗਰਮੀਆਂ ਦੇ ਵਿੱਚ ਵੀ ਮਸਲੀਨ ਦਾ ਦੁਪੱਟਾ ਹੀ ਬਹੁਤ ਜ਼ਿਆਦਾ ਆਏ ਨੇ ਸੂਟਾਂ ਦੇ ਨਾਲ, ਤੇ ਹੁਣ ਸਰਦੀਆਂ ਦੇ ਵਿੱਚ ਵੀ ਜਿਹੜੇ ਦੁਪੱਟਾ ਹੈ ਸਾਰਾ ਮਸਲੀਨ ਦਾ ਹੀ ਦੁਪੱਟਾ ਆ ਰਿਹਾ। ਬਹੁਤ ਹੀ ਸੋਹਣੀ ਪ੍ਰਿੰਟਿੰਗ ਆ ਤੇ ਇਹਨਾਂ ਨੂੰ ਜਿਹੜਾ ਕੈਰੀ ਕਰਨਾ ਵੀ ਸੌਖਾ ਹੁੰਦਾ। ਇਸ ਦਾ ਨੰਬਰ ਰਹੇਗਾ ਅੱਠ, ਅੱਠ ਨੰਬਰ ਸੂਟ। ਸੂਟ ਦਾ ਨੰਬਰ ਦੱਸ ਕੇ ਤੁਸੀਂ ਆਪਣੀ ਜਿਹੜੀ ਬੁਕਿੰਗ ਆ ਸੂਟ ਦੀ ਕਰਵਾ ਸਕਦੇ ਹੋ ਜੀ। ਤੇ ਨੈਕਸਟ ਰਹੇਗਾ ਆਪਣਾ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਆ, ਸਾਰੇ ਹੀ ਕਲਰ ਬਹੁਤ ਹੀ ਸੋਹਣੇ ਨੇ। ਆ ਲਓ ਜੀ, ਕੋਸ਼ਿਸ਼ ਤਾਂ ਸਾਡੀ ਡੇਲੀ ਜਿਹੜੀ ਵੀਡੀਓ ਹੈ ਉਹ ਤੁਹਾਡੇ ਲਈ ਲੈ ਕੇ ਆਉਣ ਦੀ ਹੁੰਦੀ ਆ, ਪਰ ਥੋੜ੍ਹਾ ਜਿਹਾ ਰਸ਼ ਹੋਣ ਦੇ ਕਾਰਨ ਤੇ ਬਿਜ਼ੀ ਹੁੰਦੇ ਆ, ਇਸ ਕਰਕੇ ਰਹਿ ਜਾਂਦਾ। ਆ ਲਓ ਜੀ, ਇਹ ਵੀ ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਸਾਰੀ ਜਿਹੜੀ ਪ੍ਰਿੰਟਿੰਗ ਹੈ ਉਹਨੂੰ ਫਲਾਵਰਸ ਨੂੰ ਹਾਈਲਾਈਟ ਕੀਤਾ ਹੋਇਆ। ਇਹਦੀ ਵੀ ਡਿਜ਼ਾਈਨਿੰਗ ਬਹੁਤ ਸੋਹਣੀ, ਨੈਕ ਲਾਈਨ ਤੱਕ ਜਾਏਗੀ। ਇਹ ਰਹੇਗਾ ਇਸ ਦੇ ਬਾਜੂ ਤੇ ਪ੍ਰਿੰਟਿੰਗ, ਤੇ ਇਹ ਰਹੇਗੀ ਇਸ ਦੀ ਬਾਟਮ, ਇਹ ਰਹੇਗਾ ਇਸ ਦਾ ਦੁਪੱਟਾ। ਪ੍ਰਿੰਟਿੰਗ ਦੁਪੱਟਾ ਰਹੇਗਾ ਮਸਲੀਨ ਦਾ। ਲਓ ਜੀ, ਬਹੁਤ ਹੀ ਸੋਹਣੀ ਪ੍ਰਿੰਟਿੰਗ, ਆਲ ਓਵਰ ਬੈਨ ਬਣਿਆ ਹੋਇਆ ਬਿਲਕੁਲ ਹੀ ਦੁਪੱਟਾ। ਤੇ ਇਸ ਦਾ ਨੰਬਰ ਰਹੇਗਾ ਨੌਂ, ਨੌ ਨੰਬਰ ਆਪਣਾ ਇਹ ਸੂਟ ਰਹੇਗਾ। ਸੂਟ ਦਾ ਨੰਬਰ ਦੱਸ ਕੇ ਤੁਸੀਂ ਆਪਣੀ ਜਿਹੜੀ ਬੁਕਿੰਗ ਆ ਉਹ ਕਰਵਾ ਸਕਦੇ ਹੋ। ਆ ਲਓ ਜੀ, ਨੈਕਸਟ ਇਹ ਵੀ ਸੂਟ ਬਹੁਤ ਹੀ ਸੋਹਣਾ ਹੈ, ਕਲਰ ਕੰਬੀਨੇਸ਼ਨ ਹੀ ਸਾਰਿਆਂ ਦੇ ਬਹੁਤ ਸੋਹਣੇ ਨੇ। ਚੈੱਕ ਕਰੋ, ਸਰਦੀਆਂ ਦੇ ਲਈ ਬਹੁਤ ਹੀ ਮਿੱਠੇ ਮਿੱਠੇ ਜਿਹੇ ਕਲਰ। ਆ ਲਓ ਜੀ, ਇਹ ਰਹੇਗੀ ਢਾਈ ਮੀਟਰ ਦੀ ਸ਼ਰਟ। ਸ਼ਰਟ ਦਾ ਜਿਹੜਾ ਫਲਾਵਰਸ ਬਣੇ ਹੋਏ ਨੇ ਉਹਨਾਂ ਨੂੰ ਹਾਈਲਾਈਟ ਕੀਤਾ ਹੋਇਆ ਆਰੀ ਵਰਕ ਦੇ ਨਾਲ। ਇਹ ਰਹੇਗੀ ਇਸ ਦੀ ਬਾਜੂ ਦੇ ਉੱਤੇ ਪ੍ਰਿੰਟਿੰਗ, ਤੇ ਇਹ ਰਹੇਗੀ ਇਸ ਦੀ ਬਾਟਮ, ਤੇ ਇਹ ਰਹੇਗਾ ਇਸ ਦਾ ਮਸਲੀਨ ਦਾ ਦੁਪੱਟਾ। ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਮਸਲੀਨ ਦਾ ਰਹੇਗਾ ਇਸ ਦੇ ਨਾਲ ਦੁਪੱਟਾ। ਆ ਲਓ ਜੀ, ਬਹੁਤ ਹੀ ਸੋਹਣੇ ਫਲਾਵਰਸ ਨੇ ਕਾਰਨਰਸ ਤੇ ਬਣੇ ਹੋਏ, ਸਾਰਾ ਹੀ ਦੁਪੱਟਾ ਡਿਜੀਟਲ ਪ੍ਰਿੰਟ ਹੋਇਆ ਹੋਇਆ। ਤੇ ਇਸ ਦਾ ਨੰਬਰ ਰਹੇਗਾ ਦਸ। ਸੂਟ ਦਾ ਨੰਬਰ ਦੱਸ ਕੇ ਤੁਸੀਂ ਆਪਣੇ ਸੂਟ ਦੀ ਜਿਹੜੀ ਆ ਬੁਕਿੰਗ ਕਰਵਾ ਸਕਦੇ ਹੋ। ਲਓ ਜੀ, ਇਹ ਰਹਿਣਗੇ ਸੂਟ ਆਪਣੇ ਐਮਬਰਾਇਡਰੀ ਵਾਲੇ, ਕਿਉਂਕਿ ਜਿਹੜੇ ਫੰਕਸ਼ਨਸ ਨੇ, ਮੈਰਿਜ ਵਗੈਰਾ ਨੇ, ਉਹ ਵੀ ਸਟਾਰਟ ਹੋਏ ਹੋਏ ਨੇ, ਉਹਨਾਂ ਦੇ ਲਈ ਇਹ ਬਹੁਤ ਸੋਹਣੇ ਹੀ ਔਰਗੈਂਜ਼ਾ ਦੇ ਵਿੱਚ ਨਾ ਰਹੇਗਾ ਸੂਟ। ਕਲਰ ਕੰਬੀਨੇਸ਼ਨਸ ਬਹੁਤ ਹੀ ਸੋਹਣੇ ਨੇ ਇਹਦੇ ਵਿੱਚ ਐਮਬਰਾਇਡਰੀ ਦੇ। ਆ ਲਓ ਜੀ, ਦੇਖੋ, ਮਜੰਟਾ ਸ਼ੇਡ ਹੈ, ਰਾਣੀ ਮਜੰਟਾ ਸ਼ੇਡ ਹੈ, ਬਹੁਤ ਹੀ ਸੋਹਣਾ। ਸ਼ਰਟ ਦੇ ਉੱਤੇ ਵਰਕ ਹੋਇਆ ਹੋਇਆ, ਪੈਨਲਸ ਬਣੇ ਹੋਏ ਨੇ, ਵਿੱਚ ਫਲਾਵਰਸ ਨੇ, ਸਾਰਾ ਜਰੀ ਤੇ ਥ੍ਰੈਡ ਦਾ ਵਰਕ ਹੈ ਜਿਹੜਾ ਹੋਇਆ ਹੋਇਆ। ਤੇ ਇਹ ਰਹੇਗੀ ਇਸ ਦੀ ਬਾਟਮ, ਬਾਟਮ ਤੇ ਵੀ ਜਿਹੜਾ ਵਰਕ ਹੋਇਆ ਹੋਇਆ। ਲਓ ਜੀ, ਆਹ ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹ ਰਹੇਗਾ ਇਸ ਦਾ ਦੁਪੱਟਾ, ਔਰਗੈਂਜ਼ਾ ਦਾ ਹੀ ਇਸ ਦਾ ਦੁਪੱਟਾ ਰਹੇਗਾ।
ਫੋਰ ਸਾਈਡ ਲੈਸਿਸ ਦਾ ਕੰਮ ਹੈ ਤੇ ਵਿੱਚ ਵੀ ਇਸ ਤੇ ਐਮਬਰਾਇਡਰੀ ਹੋਈ ਹੋਈ ਹੈ। ਬਹੁਤ ਹੀ ਸੋਹਣਾ ਸਾਰੇ ਬੂਟੇ ਬਣੇ ਹੋਏ ਨੇ ਤੇ ਇਹ ਰਹੇਗਾ ਲੈਸ ਲੱਗੀ ਹੋਈ ਹੈ, ਸਾਰੀ ਹੀ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ ਲੈਸ ਦੇ ਨਾਲ। ਇਹ ਰਹੇਗਾ ਵਰਕ, ਬਹੁਤ ਹੀ ਸੋਹਣਾ ਜਿਹੜਾ ਇਹ ਸੂਟ ਰਹੇਗਾ। ਇਸ ਦਾ ਨੰਬਰ ਰਹੇਗਾ ਗਿਆਰਾਂ। ਸੋ ਜਿਹੜੀਆਂ ਵੀ ਸਿਸਟਰਸ ਲੈਣਾ ਚਾਹੁੰਦੀਆਂ ਨੇ, ਉਹ ਇਹਨਾਂ ਦੀ ਜਿਹੜੀ ਬੁਕਿੰਗ ਦੇ ਲਈ ਤੁਸੀਂ ਆਪਣਾ ਸੂਟ ਦਾ ਨੰਬਰ ਦੱਸ ਕੇ ਬੁਕਿੰਗ ਆ ਜਿਹੜੀ ਕਰਵਾ ਸਕਦੇ ਹੋ। ਇਹ ਵਾਲਾ ਸੂਟ ਰਹੇਗਾ, ਇਹ ਵੀ ਆਪਣਾ ਔਰਗੈਂਜ਼ਾ ਤੇ ਹੀ ਰਹੇਗਾ। ਇਹ ਰਹੇਗਾ ਯੈਲੋ ਸ਼ੇਡ ਦੇ ਵਿੱਚ, ਬਹੁਤ ਹੀ ਸੋਹਣਾ ਸੂਟ ਹੈ। ਜਿਹੜੀਆਂ ਵੀ ਸਿਸਟਰਸ ਨੇ ਜਾਗੋ ਲਈ, ਹਲਦੀ ਦੇ ਪ੍ਰੋਗਰਾਮਸ ਲਈ ਲੈਣਾ ਹੈ, ਉਹ ਲੈ ਸਕਦੀਆਂ ਨੇ। ਆ ਲਓ ਜੀ, ਆ ਲਓ, ਸਾਰੀ ਹੀ ਸ਼ਰਟ ਦੇ ਉੱਤੇ ਜਿਹੜੇ ਪੈਨਲਸ ਬਣੇ ਹੋਏ ਨੇ, ਇਸ ਵਿੱਚ ਸਾਰਾ ਥ੍ਰੈਡ ਦਾ ਵਰਕ ਹੋਇਆ ਹੈ, ਗੋਲਡਨ ਕਲਰ ਦਾ ਵੀ ਵਰਕ ਹੋਇਆ ਹੋਇਆ ਸਾਰਾ ਜਰੀ ਦੇ ਨਾਲ। ਤੇ ਇਹ ਰਹੇਗੀ ਇਸ ਦੀ ਬਾਟਮ, ਬਾਟਮ ਤੇ ਬਹੁਤ ਸੋਹਣਾ ਫਲਾਵਰ ਬਣਿਆ ਹੋਇਆ ਹੈ ਤੇ ਇਸ ਦਾ ਔਰਗੈਂਜ਼ਾ ਦਾ ਹੀ ਰਹੇਗਾ ਦੁਪੱਟਾ। ਇਹ ਲਓ ਜੀ, ਔਰਗੈਂਜ਼ਾ ਦਾ ਰਹੇਗਾ ਢਾਈ ਮੀਟਰ ਦਾ ਦੁਪੱਟਾ ਤੇ ਸਾਰੇ ਦੇ ਲੈਸਿਸ ਲੱਗੀਆਂ ਹੋਈਆਂ ਨੇ। ਇਸ ਦਾ ਨੰਬਰ ਰਹੇਗਾ ਬਾਰਾਂ, ਬਾਰਾਂ ਨੰਬਰ ਸੂਟ। ਤੇ ਜਿਹੜੇ ਵੀ ਸਿਸਟਰਸ ਲੈਣਾ ਚਾਹੁੰਦੀਆਂ ਨੇ, ਇਹਨਾਂ ਦੀ ਬੁਕਿੰਗ ਲਈ ਤੁਸੀਂ ਆਰਡਰ ਕਰ ਸਕਦੇ ਹੋ। ਸੋ ਜਿਹੜੀਆਂ ਵੀ ਸਿਸਟਰਸ ਨੇ ਲੈਣੇ ਹੁੰਦੇ ਆ ਸੂਟ, ਪਲੀਜ਼ ਜਲਦੀ ਤੋਂ ਜਲਦੀ ਜਿਹੜੇ ਆਪਣੇ ਸਕਰੀਨਸ਼ਾਟ ਜਾਂ ਫਿਰ ਸੂਟ ਦਾ ਨੰਬਰ ਦੱਸ ਕੇ ਬੁਕਿੰਗ ਕਰਵਾ ਲਿਆ ਕਰੋ। ਫਿਰ ਜਦੋਂ ਬੁੱਕ ਹੋ ਜਾਂਦੇ ਨੇ, ਬਹੁਤ ਸਾਰੀਆਂ ਸਿਸਟਰਸ ਰਹਿ ਜਾਂਦੀਆਂ ਨੇ। ਆ ਲਓ ਜੀ, ਇਹ ਵੀ ਬਹੁਤ ਹੀ ਸੋਹਣਾ ਸੂਟ ਹੈ। ਇਹ ਥੋੜ੍ਹਾ ਸਟੱਫ ਹੈ ਜਿਹੜਾ ਕਾਟਨ ਦੀ ਤਰ੍ਹਾਂ ਆ ਜਾਂਦਾ। ਜਿਹੜੀਆਂ ਸਿਸਟਰਸ ਸਿੰਥੈਟਿਕ ਬੇਸ ਨਹੀਂ ਪਾਉਣਾ ਚਾਹੁੰਦੀਆਂ, ਉਹਨਾਂ ਦੇ ਲਈ ਬਹੁਤ ਹੀ ਸੋਹਣਾ ਹੈ। ਬਹੁਤ ਹੀ ਸੋਹਣਾ ਪੈਨਲਸ 'ਤੇ ਵਰਕ ਹੋਇਆ ਹੋਇਆ, ਦੋ ਜਿਹੜੇ ਅੰਬੀਆਂ ਨੇ ਉਹਨਾਂ ਦਾ ਡਿਜ਼ਾਈਨ ਬਣਿਆ ਹੋਇਆ, ਘੇਰੇ ਦੇ ਉੱਤੇ ਵੀ ਵਰਕ ਹੋਇਆ ਹੋਇਆ ਸਾਰਾ। ਆਲ ਓਵਰ ਪੰਜ ਮੀਟਰ ਇਹ ਆਪਣਾ ਸੂਟ ਰਹੇਗਾ ਤੇ ਇਸ ਦੇ ਨਾਲ ਰਹੇਗਾ ਹਾਫ ਪਿਓਰ ਦਾ ਬਹੁਤ ਹੀ ਸੋਹਣਾ ਦੁਪੱਟਾ। ਦੁਪੱਟੇ 'ਤੇ ਜਿਹੜਾ ਸਾਰਾ ਲੈਸਿਸ ਦਾ ਇਸ ਤਰ੍ਹਾਂ ਪਾਈਪਿੰਗ ਲੈਸਿਸ ਦਾ ਕੰਮ ਹੋਇਆ ਹੋਇਆ ਤੇ ਨਾਲ ਵੀ ਜਿਹੜਾ ਸਾਰਾ ਥ੍ਰੈਡ ਤੇ ਜਰੀ ਦਾ ਕੰਮ ਹੋਇਆ ਹੈ। ਇਸ ਦੇ ਨਾਲ ਰਹੇਗਾ ਪਿਓਰ ਦਾ ਦੁਪੱਟਾ। ਇਸ ਦਾ ਹੀ ਇੱਕ ਸੂਟ ਹੋਰ ਰਹੇਗਾ ਇਸੇ ਡਿਜ਼ਾਈਨ ਦੇ ਵਿੱਚ। ਇਹਦਾ ਵੀ ਕਲਰ ਬਹੁਤ ਹੀ ਸੋਹਣਾ ਹੈ। ਡਿਜ਼ਾਈਨਿੰਗ ਇਹਦੀ ਸੇਮ ਰਹੇਗੀ, ਕਲਰ ਜਿਹੜਾ ਡਿਫਰੈਂਸ ਰਹੇਗਾ। ਆ ਲਓ ਜੀ, ਇੱਕ ਕਲਰ ਇਸ ਦੇ ਵਿੱਚ ਇਹ ਵਾਲਾ ਰਹੇਗਾ। ਇਹ ਰਹੇਗਾ ਇਸ ਦਾ ਦੁਪੱਟਾ ਤੇ ਇਹਨਾਂ ਨੂੰ ਆਪਾਂ ਨੰਬਰ ਇਸ ਦਾ ਰਹੇਗਾ ਥਰਟੀਨ, ਤੇਰਾਂ ਨੰਬਰ ਸੂਟ ਰਹੇਗਾ। ਇਹ ਰਹੇਗਾ ਆਪਣਾ ਚੌਦਾਂ ਨੰਬਰ ਸੂਟ। ਇਹ ਸੀ ਆਪਣੇ ਅੱਜ ਦੇ ਸੂਟ। ਸੋ ਜਿਹੜੀਆਂ ਵੀ ਸਿਸਟਰਸ ਲੈਣਾ ਚਾਹੁੰਦੀਆਂ ਨੇ, ਆਪਣੇ ਸੂਟਸ ਦਾ ਨੰਬਰ ਦੱਸ ਕੇ ਜੋ ਸਕਰੀਨ 'ਤੇ ਨੰਬਰ ਚੱਲ ਰਿਹਾ ਉਸ 'ਤੇ ਆਪਣੀ ਬੁਕਿੰਗ ਹੈ ਜਿਹੜੇ ਕਰਵਾ ਸਕਦੇ ਹੋ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤਾਂ ਜਿਹੜੀ ਜਿਹੜੀਆਂ ਹੋਰ ਵੀ ਸਿਸਟਰਸ ਲੈਣਾ ਚਾਹੁੰਦੀਆਂ ਨੇ ਸੂਟ, ਉਹਨਾਂ ਤੱਕ ਸਾਡੀ ਵੀਡੀਓ ਆ ਜਿਹੜੀ ਪਹੁੰਚ ਸਕੇ। ਤੇ ਬਾਕੀ ਤੁਸੀਂ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿਸ ਤਰ੍ਹਾਂ ਦੇ ਲੱਗਦੇ ਨੇ, ਤੁਸੀਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਕਿਹੋ ਜਿਹੇ ਸੂਟ ਆ ਜਿਹੜੇ ਲੈਣੇ ਚਾਹੁੰਦੇ ਹੋ ਵੀਡੀਓਜ਼ ਦੇ ਵਿੱਚ ਦੇਖ ਕੇ, ਉਹ ਵੀ ਆਪਣੀ ਪਸੰਦ ਆ ਜਿਹੜੀ ਤੁਸੀਂ ਜ਼ਰੂਰ ਦੱਸਿਆ ਕਰੋ, ਤਾਂ ਜੋ ਅਸੀਂ ਤੁਹਾਡੇ ਲਈ ਉਹੋ ਜਿਹੇ ਹੀ ਸੂਟ ਲੈ ਕੇ ਆਈਏ। ਸੋ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓਜ਼ ਦੇ ਵਿੱਚ। ਸਾਰਿਆਂ ਨੂੰ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।